ਆਹ ਦੇਖੋ, ਵੀਰ ਨਾ ਗੁਰਦੁਆਰੇ ਦੇ ਵਿੱਚ ਲੰਗਰ ਛਕ ਰਿਹਾ ਹੁੰਦਾ ਤੇ ਦੇਖੋ ਅੱਗੋਂ ਪੰਛੀ ਆ ਕੇ ਨਾ ਕੋਲੇ ਬਹਿ ਜਾਂਦਾ। ਤੇ ਦੇਖੋ ਵੀਰ ਦੀ ਸਰਧਾ ਯਾਰ। ਤੇ ਦੇਖੋ ਵੀਰ ਨਾ ਯਾਰ, ਉਹ ਵੀਰ ਨਾ ਛੋਟੀਆਂ ਛੋਟੀਆਂ ਗੋਲੀਆਂ ਵੱਟ ਕੇ ਨਾ ਰੋਟੀ ਦੀਆਂ ਉਸ ਨੂੰ ਪਾਉਣ ਲੱਗ ਜਾਂਦਾ ਪੰਛੀ ਨੂੰ ਯਾਰ। ਇਹ ਵੀ ਦਿਲੋਂ ਸਰਧਾ ਹੁੰਦੀ ਹੈ ਵੀ ਖਾਣਾ ਤਾਂ ਰੱਬ ਨੇ ਦੇ ਹੀ ਦੇਣਾ, ਜਿਹੜਾ ਇਹਦੇ ਕਰਮਾਂ ਦੇ ਵਿੱਚ ਹੈ ਨਾ, ਇਹਨੂੰ ਪਾ ਹੀ ਦਿੰਦੇ ਆ। ਜਿਹੜੇ ਵੀਰਾਂ ਦੇ ਦਿਲਾਂ ਵਿੱਚ ਸਰਧਾ ਹੁੰਦੀ ਹੈ ਨਾ, ਉਹ ਵਾਹਿਗੁਰੂ ਦੇ ਭਾਣੇ ਦੇ ਵਿੱਚ ਜੀਂਦੇ ਹੁੰਦੇ ਨੇ ਤੇ ਨਾ ਹੀ ਕਿ ਕਿਸੇ ਦੇ ਨਾਲ ਹੰਕਾਰ ਦੇ ਨਾਲ ਰਹਿੰਦੇ ਨੇ। ਸੱਚ ਦੀ ਜ਼ਿੰਦਗੀ ਜੀਂਦੇ ਹੁੰਦੇ ਨੇ ਤੇ ਕਿਸੇ ਦੇ ਨਾਲ ਚੋਰੀ ਠੱਗੀ ਦਾ, ਕਿਸੇ ਦੇ ਨਾਲ ਵਿਰੋਧ ਨਹੀਂ ਕਰਦੇ। ਮਾਲਕ ਦੇ ਗੁਣ ਗਾਉਂਦੇ ਹੁੰਦੇ ਨੇ ਯਾਰ। ਪਰਮਾਤਮਾ ਇਹਨਾਂ ਵੀਰਾਂ ਦੀ ਲੰਮੀ ਉਮਰ ਕਰੇ ਤੇ ਜਿਹੜੇ ਹੱਕ ਦੀ ਕਮਾਈ ਖਾਂਦੇ ਨੇ, ਜਿਨ੍ਹਾਂ ਪੰਛੀਆਂ ਦੇ ਲਈ ਸਰਧਾ ਵੀ ਰੱਖਦੇ ਨੇ ਤੇ ਸੇਵਾ ਵੀ ਕਰਦੇ ਨੇ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।